ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਪੂਰਾ ਜਿਹੜਾ ਸਾਡਾ ਜਿੱਥੇ ਵਿਸਾਖੀ ਦਾ ਮੇਲਾ ਲੱਗਦਾ ਹੈ ਉਹਨੂੰ 6 ਸੈਕਟਰਾਂ ਦੇ ਵਿੱਚ ਵੰਡਿਆ ਗਿਆ ਹਰ ਇੱਕ ਬਕਾਇਦਾ ਉੱਥੇ ਡਿਊਟੀ ਮੈਜਿਸਟ੍ਰੇਟ ਪੁਲਿਸ ਦੀ ਤਾਦਾਦ ਹੋਊਗੀ ਤੇ ਨਾਲ ਹੀ ਜੋ ਵੀ ਸੰਤਾਰੀਆਂ ਨੇ ਉਹਨਾਂ ਦੀ ਸਹੂਲਤ ਲਈ ਬਕਾਇਦਾ ਸਾਰੇ ਪੁਕਤਾ ਪ੍ਰਬੰਧ ਕੀਤੇ ਗਏ ਨੇ ਜਿਸ ਤਰ੍ਹਾਂ ਕਿਸ ਤਰ੍ਹਾਂ ਸੈਕਟਰਾਂ ਨੂੰ 6 ਸੈਕਟਰਾਂ 'ਚ ਵੰਡਿਆ ਉੱਤੇ ਪਾਣੀ ਦਾ ਤੇ ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਕਿੰਨੇ ਉੱਤੇ ਅਫੀਸਰ ਤੁਸੀਂ ਲਗਾਏ ਗਏ ਹੈ ਜੀ 6 ਸੈਕਟਰਾਂ ਨੂੰ ਜੀ ਅਸੀਂ ਜਿੱਦਾਂ ਜੇ ਤੁਸੀਂ ਦੇਖੋ ਤਾਂ ਸਭ ਤੋਂ ਪਹਿਲੀ ਜਿਹੜੀ ਦਿੱਕਤ ਆਂਦੀ ਹੈ ਸੰਤਾਂ ਨੂੰ ਹੋਂਦੀ ਹੈ ਕਿ ਬੱਸਾਂ ਦੇ ਰਾਹੀਂ ਇੱਥੇ ਆਂਦੀ ਸੋ ਪੀਆਰਟੀਸੀ ਦੇ ਰਾਹੀਂ ਅਸੀਂ ਇੱਥੇ ਸਪੈਸ਼ਲ ਬੱਸਾਂ ਜਿਹੜੀਆਂ ਨੇ ਉਹ ਰੂਟ ਤੇ ਚਲਵਾ ਰਹੇ ਹਾਂ ਦੈਨ ਉਥੋਂ ਬਸਾਂ ਤੋਂ ਜਿੱਥੇ ਉਹਨਾਂ ਦੇ ਆਰ ਜੀ ਕੋਈ ਬਸ ਸਟੈਂਡ ਬਣਾਏ ਨੇ ਉਥੋਂ ਗੁਰਦਾਰਾ ਸਾਹਿਬ ਤੱਕ ਲੈ ਕੇ ਆਉਣ ਲਈ ਈ ਰਿਕਸ਼ਾ ਦਾ ਪ੍ਰਬੰਧ ਪੀਣ ਦੇ ਪਾਣੀ ਦਾ ਪ੍ਰਬੰਧ ਪਖਾਨਿਆਂ ਦਾ ਪ੍ਰਬੰਧ ਤੇ ਸਿਕਿਉਰਿਟੀ ਜਿਹੜੀ ਹੈ ਉਹ ਬੜਾ ਇੱਕ ਵਿਸ਼ੇਸ਼ ਮੁੱਦਾ ਰਹਿੰਦਾ ਸੋ ਉਹਦੇ ਲਈ ਸਪੈਸ਼ਲ ਜਿਹੜੀ ਹੈ ਫੋਰਸ ਪੁਲਿਸ ਤੈਨਾਤ ਰਹੂਗੀ ਤੇ ਇੱਕ ਬਾਜਖ ਲਈ ਸਾਡੇ ਵੱਲੋਂ ਜਿਹੜਾ ਡਰੋਨ ਹੈ ਪੁਲਿਸ ਵੱਲੋਂ ਉਹ ਵੀ ਇੱਕ ਇੰਪਲੀਮੈਂਟ ਕੀਤਾ ਜਾ ਰਿਹਾ ਸੋ ਉਹਦੇ ਰਾਹੀਂ ਸਾਡਾ ਕੰਟਰੋਲ ਰੂਮ ਜਿਹੜਾ ਹੈ ਉਥੇ ਲਾਈਵ ਫੀਡ ਥਰੂ ਸੀਸੀਟੀਵੀ ਕੈਮਰਾਜ਼ ਵਗੈਰਾ ਰਹੂਗੀ ਤੇ ਸੰਗਤਾਂ ਨੂੰ ਤੁਹਾਡੇ ਰਾਹੀਂ ਇੱਕ ਹੀ ਬੇਨਤੀ ਰਹੂਗੀ ਕਿ ਲੰਗਰ ਜਿਹੜੀ ਹੈ ਲੰਗਰ ਦੀ ਪ੍ਰਥਾ ਆਪਣੀ ਅਸੀਂ ਉਹਦੇ 'ਚ ਕਿਸੇ ਵੀ ਤਰ੍ਹਾਂ ਦੇ ਕੋਈ ਪਲਾਸਟਿਕ ਦੇ ਮਟੀਰੀਅਲ ਦੀ ਵਰਤੋਂ ਨਾ ਕਰਦੇ ਹੋਏ ਜੋ ਸਾਡੀ ਟ੍ਰੈਡੀਸ਼ਨਲ ਹੈਗੀ ਹੈ ਜਾਂ ਤਾਂ ਥਾਲ ਜਾਂ ਫਿਰ ਪੱਤਲ ਜਿਹੜੇ ਨੇ ਉਹਨਾਂ ਦੀ ਵਰਤੋਂ ਕਰੀਏ ਤਾਂ ਕਿ ਇੱਕ ਤਰ੍ਹਾਂ ਨਾਲ ਇੱਕ ਮੈਸੇਜ ਇਹ ਵੀ ਦਿੱਤਾ ਜਾਵੇ ਕਿ ਜੀ ਸਾਡੀ ਜਿਹੜੀ ਸਾਮ ਸੰਭਾਲ ਹੈਗੀ ਹੈ ਪਰਿਆਵਰਣ ਦੀ ਸਾਡੇ এনवायरमेंट ਦੀ ਸਾਡੇ ਵਾਤਾਵਰਣ ਦੀ ਅਸੀਂ ਉਹ ਵੀ ਉਸਤੇ ਵੀ ਪੁਖਤਾ ਪ੍ਰਬੰਧ ਤੇ ਬਹੁਤ ਜ਼ਿਆਦਾ ਜ਼ੋਰ ਦੇ ਰਹੇ ਹਾਂ ਸਰ ਤੇ ਸਰੋਵਰ ਵੀ ਹੁੰਦੇ ਆ ਇਸ਼ਨਾਨ ਵੀ ਕਰਦੇ ਨੇ ਕਾਫੀ ਆਦਾ ਕਿਉਂਕਿ ਉਸ ਮਸੇ ਆ ਜਾਂਦੀ ਹੈ ਵਿਸਾਖੀ ਤੇ ਉਹਦੇ ਲਈ ਵੀ ਖਾਸ ਪੁਖਤਾ ਪ੍ਰਬੰਧ ਕੀਤੇ ਗਏ ਜੀ ਬਿਲਕੁਲ ਐਨਡੀਆਰਐਫ ਦੀਆਂ ਟੀਮਸ ਸਾਡੀਆਂ ਉੱਥੇ ਤਾਇਨਾਤ ਰਹਿਣਗੇ ਆ ਗੋਤਾਕੌਰ ਵਿਸ਼ੇਸ਼ ਤੌਰ ਦੇ ਉੱਤੇ ਰਹਿਣਗੇ ਤੇ ਲਾਈਵ ਜੈਕਟਸ ਵਗੈਰਾ ਦਾ ਸਾਡਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ ਉੱਥੇ ਆ ਜ਼ਿਲ੍ਹਾ ਪੁਲਿਸ ਮੁਖੀ ਹੈਗੀ ਇਹ ਲੇਕਿਨ ਉਹਦਾ ਮਕਸਦ ਇਹ ਹੀ ਹੈ ਕਿ ਜਿਹੜੀ ਵੀ ਸੰਗਤਾਂ ਆ ਰਹੀਆਂ ਨੇ ਸਰਦਾਲੂ ਆ ਰਹੇ ਨੇ ਉਹਨਾਂ ਨੂੰ ਸਹੂਲਤ ਕਿੱਦਾਂ ਉਹਨਾਂ ਦੀ ਸੁੱਖ ਸੁਵਿਧਾ ਕਿੱਦਾਂ ਇਨਸ਼ੋਰ ਕਰ ਸਕਦੇ ਆ ਜਿੱਦਾਂ ਟ੍ਰੈਫਿਕ ਸੁਚਾਰੂ ਰੂਪ ਨਾਲ ਚੱਲੇ ਲੋਕਾਂ ਦੇ ਆਵਾਜਾਈ ਚ ਤਕਲੀਫ ਨਾ ਹੋਵੇ ਕੋਈ ਸਮਾਨ ਕਿਸੇ ਦਾ ਗੁੰਮ ਜਾਂਦਾ ਹੈ ਕੋਈ ਹੋਰ ਗਮਸ਼ੁਦਗੀ ਹੁੰਦੀ ਹੈ ਉਹਦੇ ਬਾਰੇ ਲੋਕ ਆਪਣੀ ਜਿਹੜੀ ਗੱਲਬਾਤ ਹੈ ਪਰੇਸ਼ਾਨੀ ਹੈ ਪੁਲਿਸ ਨੂੰ ਦੱਸ ਸਕਣ ਤੇ ਸਾਡਾ ਮੇਨ ਮਕਸਦ ਇਹ ਹੀ ਹੈ ਕਿ ਅਸੀਂ ਸੰਗਤ ਨੂੰ ਫੈਸਿਲਿਟੇਟ ਕਰਨਾ ਹੈ ਉਹਨਾਂ ਨੂੰ ਸਹੂਲਤਾਂ ਦੇਣੀਆਂ ਬਿਲਕੁਲ ਕਿਡਜ਼ੀ ਬੈਸਟ ਪ੍ਰੀ ਸਕੂਲ ਓਪਨ ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋਜ ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ ਐਡਮਿਸ਼ਨ ਲਈ ਸਕ੍ਰੀਨ ਦਿੱਤੇ ਨੰਬਰ ਤੇ ਕਾਲ ਕਰੋ ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ